ਸਤਿ ਸ਼੍ਰੀ ਅਕਾਲ, Hamdard tv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਕੰਮ ਕਰਦੇ ਲੱਖਾਂ ਕੈਨੇਡੀਅਨਜ਼ ਨੂੰ ਮਿਲੀ ਚੇਤਾਵਨੀ, ਜ਼ਿਆਦਾ ਆਵਾਜਾਈ ਤੁਹਾਡੇ ਵਾਸਤੇ ਠੀਕ ਨਹੀਂ। ਇਮੀਗ੍ਰੇਸ਼ਨ ਵਕੀਲਾਂ ਨੇ ਫੋਨ ਵਿੱਚੋਂ ਇਤਰਾਜ਼ਯੋਗ ਚੀਜ਼ਾਂ ਹਟਾਉਣ ਵਾਸਤੇ ਆਖਿਆ। ਅਮਰੀਕਾ ਛੱਡ ਕੇ ਜਾਣ ਲੱਗੇ ਟਰੰਪ ਤੋਂ ਘਬਰਾਏ ਪ੍ਰੋਫੈਸਰ, ਕਿਹਾ ਤਾਨਾਸ਼ਾਹ ਹੁਕਮਰਾਨ ਕਦੇ ਸੱਤਾ ਨਹੀਂ ਛੱਡੇਗਾ। ਕੈਨੇਡੀਅਨ ਯੂਨੀਵਰਸਿਟੀਜ਼ ਦਾ ਬਣਨਗੇ ਸ਼ਿੰਗਾਰ। ਕੈਨੇਡਾ ਵਿੱਚ ਪੰਜਾਬੀ ਅੱਲ੍ਹੜ ਦੇ ਕਾਤਲ ਨੂੰ ਅਠਾਰਾਂ ਮਹੀਨੇ ਦੀ ਸਜ਼ਾ। ਸੱਤ ਜਣਿਆਂ ਨੇ ਘੇਰ ਕੇ ਮਾਰਿਆ ਸੀ ਕਰਨਵੀਰ ਸਹੋਤਾ, ਪੰਜ ਜਣਿਆਂ ਨੂੰ ਸੁਣਾਈ ਜਾ ਚੁੱਕੀ ਹੈ ਸਜ਼ਾ। ਅਮਰੀਕਾ ਵਿੱਚ ਭਾਰਤੀ ਔਰਤ ਨੇ ਆਪਣੇ ਹੀ ਬੇਟੇ ਦਾ ਕੀਤਾ ਕਤਲ। ਗਿਆਰਾਂ ਸਾਲ ਦੇ ਜਤਿਨ ਨੂੰ ਘੁਮਾਉਣ ਦੇ ਬਹਾਨੇ ਡਿਜ਼ਨੀਲੈਂਡ ਲੈ ਗਈ ਸੀ ਸਰਿਤਾ ਰਾਮਰਾਜੂ। ਜਲਿਆਂਵਾਲਾ ਬਾਗ ਸਾਕੇ ਲਈ ਮਾਫੀ ਮੰਗੇ ਬਰਤਾਨਵੀ ਸਰਕਾਰ, ਕੰਜ਼ਰਵੇਟਿਵ ਪਾਰਟੀ ਦੇ ਐਮਪੀ ਨੇ ਸੰਸਦ ਵਿੱਚ ਚੁੱਕਿਆ ਮੁੱਦਾ। ਜੀਟੀਏ ਵਿੱਚੋਂ ਗੱਡੀਆਂ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼, ਡਰਹਮ ਰੀਜਨਲ ਪੁਲਿਸ ਨੇ ਗਿਆਰਾਂ ਸ਼ੱਕੀ ਕਾਬੂ ਕੀਤੇ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਵਿੱਚ ਕੰਮ ਕਰਦੇ ਲੱਖਾਂ ਕੈਨੇਡੀਅਨਜ਼ ਨੂੰ ਸੁਚੇਤ ਕਰਦਿਆਂ ਇਮੀਗ੍ਰੇਸ਼ਨ ਵਕੀਲਾਂ ਨੇ ਕਿਹਾ ਕਿ ਕੌਮਾਂਤਰੀ ਸਰਹੱਦ ਰਾਹੀਂ ਆਵਾਜਾਈ ਦਾ ਸਿਲਸਿਲਾ ਘੱਟ ਤੋਂ ਘੱਟ ਰੱਖਿਆ ਜਾਵੇ। ਦਾ ਗਲੋਬ ਐਂਡ ਮੇਲ the report ਮੁਤਾਬਕ ਇਮੀਗ੍ਰੇਸ਼ਨ ਵਕੀਲਾਂ ਵੱਲੋਂ ਆਪਣੇ ਕਲਾਇੰਟਸ ਨੂੰ ਹਦਾਇਤ ਦਿੱਤੀ ਗਈ ਹੈ ਕਿ ਆਪਣੇ ਫੋਨ ਵਿੱਚੋਂ ਹਰ ਇਤਰਾਜ਼ਯੋਗ ਚੀਜ਼ ਹਟਾ ਦਿੱਤੀ ਜਾਵੇ ਅਤੇ ਬਾਰਡਰ ਤੇ ਪਹਿਲਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਪੁੱਛ ਪੜਤਾਲ ਵਾਸਤੇ ਤਿਆਰ ਰਹਿਣ। ਇੱਥੋਂ ਤੱਕ ਕਿ ਮੋਬਾਈਲ ਫੋਨ ਵਿੱਚ ਕਿਸੇ ਪਾਰਟੀ ਵਿਸ਼ੇਸ਼ ਦੀ ਹਮਾਇਤ ਵਾਲੀ ਕੋਈ ਤਸਵੀਰ ਜਾਂ ਵੀਡੀਓ ਵੀ ਨਹੀਂ ਹੋਣੀ ਚਾਹੀਦੀ ਅਤੇ ਕਿਸੇ ਪਾਰਟੀ ਦੀ ਰੈਲੀ ਵਿੱਚ ਸ਼ਾਮਲ ਹੋਣ ਦੇ ਯਤਨ ਨਾ ਕੀਤੇ ਜਾਣ। ਇਮੀਗ੍ਰੇਸ਼ਨ ਵਿਭਾਗ ਵੱਲੋਂ ਚਲਾਈ ਮੁਹਿੰਮ ਤਹਿਤ ਮੁੱਢਲੇ ਤੌਰ ਤੇ ਸਿਰਫ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਹੀ ਕਾਰਵਾਈ ਕੀਤੀ ਜਾ ਰਹੀ ਸੀ, ਪਰ ਹੁਣ ਹਰ ਉਹ ਇਨਸਾਨ ਨਿਸ਼ਾਨੇ ਤੇ ਹੈ ਜੋ ਅਮਰੀਕਾ ਦਾ ਨਾਗਰਿਕ ਨਹੀਂ। ਟੋਰਾਂਟੋ ਦੀ ਇਮੀਗ੍ਰੇਸ਼ਨ ਲਾਅ ਫਰਮ ਦੇ ਮੈਨੇਜਿੰਗ ਪਾਰਟਨਰ ਜੋਨਾਥਨ ਗਰੋਡ ਦਾ ਕਹਿਣਾ ਸੀ ਕਿ ਅਤੀਤ ਵਿੱਚ ਕੀਤੀਆਂ ਇਮੀਗ੍ਰੇਸ਼ਨ ਕੋਤਾਹੀਆਂ ਨੂੰ ਸਾਹਮਣੇ ਲਿਆਂਦਾ ਜਾ ਰਿਹਾ ਹੈ ਅਤੇ ਉਹਨਾਂ ਦੀ ਸਜ਼ਾ ਹੁਣ ਦਿੱਤੀ ਜਾ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਵੇਲੇ ਅੱਠ ਲੱਖ ਤੋਂ ਵੱਧ ਕੈਨੇਡੀਅਨ ਅਮਰੀਕਾ ਵਿੱਚ ਕੰਮ ਕਰ ਰਹੇ ਨੇ ਅਤੇ ਕੌਮਾਂਤਰੀ ਸਰਹੱਦ ਰਾਹੀਂ ਰੋਜ਼ਾਨਾ ਚਾਰ ਲੱਖ ਲੋਕਾਂ ਦੀ ਆਵਾਜਾਈ ਹੁੰਦੀ ਹੈ, ਪਰ ਫਰਵਰੀ ਮਹੀਨੇ ਦੌਰਾਨ ਕੈਨੇਡਾ ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਵਿੱਚ ਪੰਜ ਲੱਖ ਦੀ ਵੱਡੀ ਕਮੀ ਦਰਜ ਕੀਤੀ ਗਈ।
ਇਮੀਗ੍ਰੇਸ਼ਨ ਵਕੀਲਾਂ ਵੱਲੋਂ ਕੈਨੇਡੀਅਨ ਸਿਟੀਜ਼ਨ ਜੈਸਮਿਨ ਮੂਨੀ ਦੀ ਮਿਸਾਲ ਦਿੱਤੀ ਜਾ ਰਹੀ ਹੈ, ਜਿਸ ਨੂੰ ਡਿਪੋਰਟ ਕਰਨ ਤੋਂ ਪਹਿਲਾਂ ਬਾਰਾਂ ਦਿਨ ਡਿਟੈਂਸ਼ਨ ਸੈਂਟਰਾਂ ਵਿੱਚ ਰੱਖਿਆ ਗਿਆ। ਜੈਸਮਿਨ ਨੂੰ ਸੈਨ ਡਿਆਗੋ ਵਿਖੇ ਮੈਕਸੀਕੋ ਤੋਂ ਅਮਰੀਕਾ ਦਾਖਲ ਹੁੰਦਿਆਂ ਕਾਬੂ ਕੀਤਾ ਗਿਆ ਸੀ, ਜਦੋਂ ਉਸਨੇ ਨਵਾਂ ਟੀ ਐਨ ਵੀਜ਼ਾ ਹਾਸਲ ਕਰਨ ਦਾ ਯਤਨ ਕੀਤਾ। ਇਹ ਵੀਜ਼ਾ ਕੈਨੇਡਾ ਅਤੇ ਮੈਕਸੀਕੋ ਦੇ ਨਾਗਰਿਕਾਂ ਨੂੰ ਅਮਰੀਕਾ ਵਿੱਚ ਆਰਜ਼ੀ ਤੌਰ ਤੇ ਰਹਿਣ ਅਤੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਜੈਸਮਿਨ ਮੂਨੀ ਪਹਿਲਾਂ ਵੀ ਕਈ ਵਾਰ ਇਹ ਵੀਜ਼ਾ ਹਾਸਲ ਕਰ ਚੁੱਕੀ ਸੀ, ਪਰ ਇਸ ਵਾਰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕਾਗਜ਼ਾਂ ਵਿੱਚ ਨੁਕਸ ਕੱਢ ਦਿੱਤਾ ਅਤੇ ਉਸ ਨੂੰ ਅਮਰੀਕਾ ਵਿੱਚ ਦਾਖਲ ਹੋਣ ਤੋਂ ਰੋਕਣ ਦੀ ਬਜਾਏ ਗ੍ਰਿਫਤਾਰ ਕਰਕੇ ਸੈਨ ਡਿਏਗੋ ਅਤੇ ਐਰੀਜ਼ੋਨਾ ਦੇ ਡਿਟੈਂਸ਼ਨ ਸੈਂਟਰਾਂ ਵਿੱਚ ਰੱਖਿਆ ਗਿਆ। ਆਖਰਕਾਰ ਜੈਸਮਿਨ ਮੂਨੀ ਨੂੰ ਕੈਨੇਡਾ ਡਿਪੋਰਟ ਕਰਦਿਆਂ ਪੰਜ ਸਾਲ ਵਾਸਤੇ ਅਮਰੀਕਾ ਦਾਖਲ ਹੋਣ ਤੇ ਰੋਕ ਲਾ ਦਿੱਤੀ ਗਈ। ਇਮੀਗ੍ਰੇਸ਼ਨ ਵਕੀਲ ਜਿਮ ਹੈਕਿੰਗ ਨੇ ਦੱਸਿਆ ਕਿ ਮੌਜੂਦਾ ਸਰਕਾਰ ਦੀ ਸਮੱਸਿਆ ਇਹ ਹੈ ਕਿ ਸੰਬੰਧਿਤ ਪ੍ਰਵਾਸੀ ਦਾ ਕੋਈ ਵੀ ਨੁਕਸ ਕੱਢ ਕੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਹੈਕਿੰਗ ਨੇ ਹੈਰਾਨੀ ਜ਼ਾਹਰ ਕੀਤੀ ਕਿ ਕਾਗਜ਼ਾਂ ਵਿੱਚ ਕੋਈ ਕਮੀ ਪੇਸ਼ੀ ਹੋਣ ਤੇ ਲੋਕਾਂ ਨੂੰ ਅਮਰੀਕਾ ਦਾਖਲ ਹੋਣ ਤੋਂ ਵਰਜ ਦਿੱਤਾ ਜਾਵੇ, ਪਰ ਇੱਥੇ ਤਾਂ ਸਿੱਧੀਆਂ ਗ੍ਰਿਫਤਾਰੀਆਂ ਹੀ ਹੋ ਰਹੀਆਂ ਨੇ। ਹੈਕਿੰਗ ਵੱਲੋਂ ਅਮਰੀਕਾ ਵਿੱਚ ਕੰਮ ਕਰ ਰਹੇ ਕੈਨੇਡੀਅਨਜ਼ ਨੂੰ ਸੁਝਾਅ ਦਿੱਤਾ ਗਿਆ ਕਿ ਬਾਰਡਰ ਦੇ ਆਰ-ਪਾਰ ਦੇ ਗੇੜੇ ਬੇਹੱਦ ਸੀਮਤ ਰੱਖੇ ਜਾਣ, ਕਿਉਂਕਿ ਹਾਲਾਤ ਅਜੀਬੋ-ਗਰੀਬ ਬਣ ਚੁੱਕੇ ਨੇ। ਕੋਈ ਪਤਾ ਨਹੀਂ ਕਦੋਂ ਕਿਸੇ ਦੇ ਪਾਸਪੋਰਟ ਤੇ ਪੰਜ ਸਾਲ ਦੀ ਪਾਬੰਦੀ ਵਾਲੀ ਮੋਹਰ ਲਾ ਦਿੱਤੀ ਜਾਵੇ। Bureau report, Hamdard T V. ਆਓ ਹੁਣ ਚੱਲਦੇ ਹਾਂ ਕੌਮਾਂਤਰੀ ਵਿਦਿਆਰਥੀਆਂ ਦੇ ਵੀਜ਼ਾਜ਼ ਰੱਦ ਕੀਤੇ ਜਾਣ ਤੋਂ ਬਾਅਦ ਅਕਾਦਮਿਕ ਸ਼ਖਸੀਅਤਾਂ ਵੱਲੋਂ ਅਮਰੀਕਾ ਛੱਡਣ ਦੇ ਫੈਸਲੇ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਵਿੱਚ ਕੌਮਾਂਤਰੀ ਵਿਦਿਆਰਥੀਆਂ ਨਾਲ ਹੋ ਰਹੇ ਸਲੂਕ ਤੋਂ ਘਬਰਾਏ ਪ੍ਰੋਫੈਸਰਾਂ ਨੇ ਵੀ ਮੁਲਕ ਛੱਡਣਾ ਸ਼ੁਰੂ ਕਰ ਦਿੱਤਾ ਹੈ, ਜਿਨ੍ਹਾਂ ਵਿੱਚੋਂ ਕੁਝ ਯੂਨੀਵਰਸਿਟੀ ਆਫ ਟੋਰਾਂਟੋ ਦਾ ਹਿੱਸਾ ਬਣ ਰਹੇ ਨੇ। ਟਿਮੋਥੀ ਸਨਾਈਡਰ ਅਤੇ ਮਾਰਸੀ ਸ਼ੋਰ ਤੋਂ ਬਾਅਦ ਫਿਲਾਸਫੀ ਦੇ ਪ੍ਰੋਫੈਸਰ ਜੇਸਨ ਸਟੈਨਲੀ ਵੀ ਕੁਝ ਹੀ ਮਹੀਨੇ ਵਿੱਚ ਕੈਨੇਡਾ ਪੁੱਜ ਰਹੇ ਨੇ। ਜੇਸਨ ਦਾ ਕਹਿਣਾ ਹੈ ਕਿ ਅਮਰੀਕਾ ਵਿੱਚ ਤਾਨਾਸ਼ਾਹੀ ਰਾਜ ਸ਼ੁਰੂ ਹੋ ਚੁੱਕਾ ਹੈ ਅਤੇ ਸੰਭਾਵਿਤ ਤੌਰ ਤੇ ਮੌਜੂਦਾ ਹੁਕਮਰਾਨ ਕਦੇ ਵੀ ਸੱਤਾ ਛੱਡਣੀ ਨਹੀਂ ਚਾਹਣਗੇ। ਜੇਸਨ ਵੱਲੋਂ ਲਿਖੀ ਕਿਤਾਬ How Fascism Works: The Politics of Us and Them ਬੇਹੱਦ ਚਰਚਾ ਵਿੱਚ ਰਹੀ ਅਤੇ ਹੁਣ ਉਹਨਾਂ ਵੱਲੋਂ ਅਮਰੀਕਾ ਛੱਡਣ ਦਾ ਫੈਸਲਾ ਦਰਸਾਉਂਦਾ ਹੈ ਕਿ ਉਹ ਮੌਜੂਦਾ ਸਰਕਾਰ ਤੋਂ ਕਿੰਨੇ ਤੰਗ ਨੇ। ਕੋਲੰਬੀਆ ਯੂਨੀਵਰਸਿਟੀ ਵਿੱਚ ਵਾਪਰੇ ਘਟਨਾਕ੍ਰਮ ਦਾ ਜ਼ਿਕਰ ਕਰਦਿਆਂ ਸਟੈਨਲੀ ਨੇ ਕਿਹਾ ਕਿ ਅਮਰੀਕਾ ਦੀਆਂ ਯੂਨੀਵਰਸਿਟੀਜ਼ ਇਕਜੁੱਟ ਹੁੰਦੀਆਂ ਨਜ਼ਰ ਨਹੀਂ ਆਉਂਦੀਆਂ, ਜਿਸ ਦੇ ਮੱਦੇਨਜ਼ਰ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਕੈਨੇਡਾ ਵੱਲ ਜਾਣਾ ਹੀ ਬਿਹਤਰ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਡੋਨਲਡ ਟਰੰਪ ਵੱਲੋਂ ਕੋਲੰਬੀਆ ਯੂਨੀਵਰਸਿਟੀ ਨੂੰ ਮਿਲ ਰਹੀਆਂ ਚਾਰ ਸੌ ਮਿਲੀਅਨ ਡਾਲਰ ਦੀਆਂ ਗ੍ਰਾਂਟਾਂ ਰੱਦ ਕੀਤੀਆਂ ਜਾ ਚੁੱਕੀਆਂ ਨੇ ਅਤੇ ਕਿਸੇ ਹੋਰ ਵਿੱਦਿਅਕ ਅਦਾਰੇ ਵੱਲੋਂ ਇਸ ਆਪ ਹੁਦਰੀ ਹਰਕਤ ਵਿਰੁੱਧ ਆਵਾਜ਼ ਬੁਲੰਦ ਨਹੀਂ ਕੀਤੀ ਗਈ।
ਗ੍ਰਾਂਟਾਂ ਬਹਾਲ ਕਰਨ ਅਤੇ ਭਵਿੱਖ ਵਿੱਚ ਅਰਬਾਂ ਡਾਲਰ ਦੀਆਂ ਗ੍ਰਾਂਟਾਂ ਰੱਦ ਹੋਣ ਤੋਂ ਬਚਾਉਣ ਲਈ ਟਰੰਪ ਸਰਕਾਰ ਵੱਲੋਂ ਕੋਲੰਬੀਆ ਯੂਨੀਵਰਸਿਟੀ ਨੂੰ ਨੌ ਸੁਧਾਰ ਲਾਗੂ ਕਰਨ ਦੀ ਹਦਾਇਤ ਦਿੱਤੀ ਗਈ ਹੈ। ਉਧਰ ਯੂਨੀਵਰਸਿਟੀ ਦੀ ਕਾਰਜਕਾਰੀ ਪ੍ਰੈਜ਼ੀਡੈਂਟ ਕੈਟਰੀਨਾ ਆਰਮਸਟਰੋਂਗ ਵੱਲੋਂ ਤਕਰੀਬਨ ਸਾਰੇ ਸੁਧਾਰ ਜਲਦ ਤੋਂ ਜਲਦ ਲਾਗੂ ਕਰਨ ਦੇ ਸੰਕੇਤ ਵੀ ਦਿੱਤੇ ਗਏ ਨੇ। ਦੂਜੇ ਪਾਸੇ ਯੂਨੀਵਰਸਿਟੀ ਆਫ ਟੋਰਾਂਟੋ ਵੱਲੋਂ ਸਟੈਨਲੀ ਨੂੰ ਯਕੀਨ ਦਿਵਾਇਆ ਗਿਆ ਹੈ ਕਿ Munk School of Global Affairs and Public Policy ਨੂੰ ਲੋਕਤੰਤਰ ਦਾ ਕੌਮਾਂਤਰੀ ਕੇਂਦਰ ਬਣਾਇਆ ਜਾਵੇਗਾ। ਇਸੇ ਦੌਰਾਨ ਯੂਨੀਵਰਸਿਟੀ ਆਫ ਪੈਂਸਿਲਵੇਨੀਆ ਵਿੱਚ ਇਤਿਹਾਸ ਦੇ ਪ੍ਰੋਫੈਸਰ ਜੋਨਾਥਨ ਜ਼ਿਮਰਮੈਨ ਨੇ ਕਿਹਾ ਕਿ ਲੋਕਾਂ ਨੂੰ ਅਸਲੀਅਤ ਬਾਰੇ ਪਤਾ ਹੀ ਨਹੀਂ। ਟਰੰਪ ਸਰਕਾਰ ਕੋਲੰਬੀਆ ਯੂਨੀਵਰਸਿਟੀ ਵਿੱਚ ਤਬਦੀਲੀਆਂ ਰਾਹੀਂ ਮੱਧ ਪੂਰਬ ਜਾਂ ਫਲਸਤੀਨ ਨਾਲ ਸੰਬੰਧਿਤ ਅਧਿਐਨ ਬੰਦ ਕਰਵਾਉਣਾ ਚਾਹੁੰਦੀ ਹੈ। ਜ਼ਿਮਰਮੈਨ ਨੇ ਸਖਤ ਸ਼ਬਦਾਂ ਦੀ ਵਰਤੋਂ ਕਰਦਿਆਂ ਕਿਹਾ ਕਿ ਅਮਰੀਕਾ ਛੱਡ ਕੇ ਜਾਣ ਵਾਲਿਆਂ ਦਾ ਕਾਫਲਾ ਕਿੰਨਾ ਵੱਡਾ ਹੋਵੇਗਾ, ਇਹ ਦੱਸਣਾ ਮੁਸ਼ਕਲ ਹੈ, ਕਿਉਂਕਿ ਲੋਕ ਨਾਜ਼ੀਵਾਦ ਅਤੇ ਸਾਮਵਾਦ ਤੋਂ ਬਚਣ ਲਈ ਅਮਰੀਕਾ ਆਏ ਸਨ, ਪਰ ਹੁਣ ਇੱਥੇ ਵੀ ਤਾਨਾਸ਼ਾਹੀ ਆਰੰਭ ਹੋ ਚੁੱਕੀ ਹੈ। ਉਧਰ ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਗੈਬਰੀਅਲ ਮਿਲਰ ਦਾ ਕਹਿਣਾ ਸੀ ਕਿ ਅਮਰੀਕਾ ਦੀਆਂ ਅਕਾਦਮਿਕ ਸ਼ਖਸੀਅਤਾਂ ਵੱਲੋਂ ਕੈਨੇਡੀਅਨ ਯੂਨੀਵਰਸਿਟੀਜ਼ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੌਰਾਨ ਅਮਰੀਕਾ ਦੀਆਂ ਦਰਜਨਾਂ ਅਕਾਦਮਿਕ ਸ਼ਖਸੀਅਤਾਂ ਕੈਨੇਡੀਅਨ ਵਿੱਦਿਅਕ ਅਦਾਰਿਆਂ ਦਾ ਹਿੱਸਾ ਬਣ ਸਕਦੀਆਂ ਨੇ। ਇਸੇ ਦੌਰਾਨ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਵੱਲੋਂ ਤੁਰਕੀ ਨਾਲ ਸੰਬੰਧਿਤ ਕੌਮਾਂਤਰੀ ਵਿਦਿਆਰਥਣ ਰੁਮੇਜ਼ਾ ਦੀ ਗ੍ਰਿਫਤਾਰੀ ਨੂੰ ਜਾਇਜ਼ ਠਹਿਰਾਇਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਾਰਕੋ ਰੂਬੀਓ ਨੇ ਕਿਹਾ ਕਿ ਜੇ ਤੁਸੀਂ ਸਟੱਡੀ ਵੀਜ਼ਾ ਤੇ ਅਮਰੀਕਾ ਆ ਰਹੇ ਹੋ ਤਾਂ ਇੱਥੇ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ, ਪਰ ਜੇ ਤੁਸੀਂ ਅਖਬਾਰਾਂ ਵਿੱਚ ਲੇਖ ਲਿਖਣਾ ਸ਼ੁਰੂ ਕਰ ਦਿੰਦੇ ਹੋ ਤਾਂ ਕਿਸੇ ਲਹਿਰ ਦਾ ਹਿੱਸਾ ਬਣਨ ਦਾ ਯਤਨ ਕਰਦੇ ਹੋ ਤਾਂ ਸਰਕਾਰ ਅਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕਰੇਗੀ। Bureau report, Hamdard T V. ਅਗਲੀ ਖਬਰ ਐਡਮਿੰਟਨ ਵਿਖੇ ਵਾਪਰੇ ਕਰਨਵੀਰ ਸਹੋਤਾ ਕਤਲਕਾਂਡ ਦੇ ਦੋਸ਼ੀਆਂ ਵਿੱਚੋਂ ਇੱਕ ਨੂੰ ਸੁਣਾਈ ਗਈ ਸਜ਼ਾ ਨਾਲ ਸੰਬੰਧਿਤ ਹੈ। ਕੈਨੇਡਾ ਦੇ ਚਰਚਿਤ ਕਰਨਵੀਰ ਸਹੋਤਾ ਕਤਲਕਾਂਡ ਬਾਰੇ ਚੱਲ ਰਹੀ ਸੁਣਵਾਈ ਦੌਰਾਨ ਇੱਕ ਹੋਰ ਅੱਲ੍ਹੜ ਨੂੰ ਅਠਾਰਾਂ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਵਾਰਦਾਤ ਵੇਲੇ ਨਾਬਾਲਗ ਰਹੇ ਦੋਸ਼ੀ ਨੂੰ ਨੌ ਮਹੀਨੇ ਦੀ ਕੈਦ ਕੱਟਣੀ ਹੋਵੇਗੀ, ਜਦਕਿ ਨੌ ਮਹੀਨੇ ਕਮਿਊਨਿਟੀ ਵਿੱਚ ਨਿਗਰਾਨੀ ਹੇਠ ਰਹਿਣਾ ਹੋਵੇਗਾ। ਇਸ ਮਗਰੋਂ ਇੱਕ ਸਾਲ ਦੀ ਪ੍ਰੋਬੇਸ਼ਨ ਲਾਗੂ ਕੀਤੀ ਜਾਵੇਗੀ। ਦੱਸ ਦਈਏ ਕਿ ਦਸਵੀਂ ਵਿੱਚ ਪੜ੍ਹਦੇ ਸੋਲਾਂ ਸਾਲ ਦੇ ਕਰਨਵੀਰ ਸਹੋਤਾ ਉੱਤੇ ਅੱਠ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਉਸ ਵੇਲੇ ਹਮਲਾ ਕੀਤਾ ਗਿਆ ਜਦੋਂ ਉਹ ਸਕੂਲ ਵਿੱਚ ਛੁੱਟੀ ਹੋਣ ਮਗਰੋਂ ਘਰ ਜਾ ਰਿਹਾ ਸੀ। ਕਈ ਜਣਿਆਂ ਨੇ ਉਸ ਨੂੰ ਘੇਰ ਕੇ ਛੁਰੇ ਨਾਲ ਵਾਰ ਕੀਤੇ। ਕਰਨਵੀਰ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਕੁਝ ਦਿਨ ਬਾਅਦ ਉਹ ਦਮ ਤੋੜ ਗਿਆ। ਕਤਲਕਾਂਡ ਵਿੱਚ ਨਾਮਜ਼ਦ ਸੱਤ ਅੱਲ੍ਹੜਾਂ ਵਿੱਚੋਂ ਪੰਜ ਨੂੰ ਸਜ਼ਾ ਦਾ ਐਲਾਨ ਹੋ ਚੁੱਕਾ ਹੈ। ਅਦਾਲਤੀ ਹੁਕਮਾਂ ਅਧੀਨ ਹੁਣ ਤੱਕ ਕਰਨਵੀਰ ਸਹੋਤਾ ਦਾ ਨਾਂ ਪ੍ਰਕਾਸ਼ਿਤ ਨਹੀਂ ਸੀ ਕੀਤਾ ਗਿਆ, ਪਰ ਸਹੋਤਾ ਪਰਿਵਾਰ ਦੀ ਗੁਜ਼ਾਰਿਸ਼ ਤੇ ਕਾਰਵਾਈ ਕਰਦਿਆਂ ਜਸਟਿਸ ਜਿਲੀਅਨ ਮੈਰੀਅਟ ਵੱਲੋਂ ਪਿਛਲੇ ਦਿਨੀ ਪਾਬੰਦੀ ਹਟਾ ਦਿੱਤੀ ਗਈ। ਕਰਨਵੀਰ ਸਹੋਤਾ ਦੇ ਸਕੂਲ ਦਾ ਨਾਂ ਪ੍ਰਕਾਸ਼ਿਤ ਕਰਨ ਤੇ ਲੱਗੀ ਪਾਬੰਦੀ ਬਰਕਰਾਰ ਰਹੇਗੀ ਅਤੇ ਕਿਸੇ ਵੀ ਮੁਲਜ਼ਮ ਦਾ ਨਾਂ ਵੀ ਪ੍ਰਕਾਸ਼ਿਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਵਾਰਦਾਤ ਵੇਲੇ ਸਭਨਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਸੀ।
ਅਦਾਲਤੀ ਸੁਣਵਾਈ ਦੌਰਾਨ ਸਹੋਤਾ ਪਰਿਵਾਰ ਵੱਲੋਂ ਆਪਣਾ ਦਰਦ ਬਿਆਨ ਕੀਤਾ ਗਿਆ, ਜਦਕਿ ਕਮਿਊਨਿਟੀ ਨਾਲ ਸੰਬੰਧਿਤ ਹੋਰਨਾਂ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਬੱਚੇ ਸਕੂਲ ਭੇਜਣ ਲੱਗਿਆਂ ਡਰ ਮਹਿਸੂਸ ਹੁੰਦਾ ਹੈ। ਕਰਾਊਨ ਪ੍ਰੋਸੀਕਿਊਟਰ ਜੈਫ ਰੂਡੀਐਕ ਨੇ ਅਦਾਲਤ ਨੂੰ ਦੱਸਿਆ ਕਿ ਕਰਨਵੀਰ ਸਹੋਤਾ ਉੱਤੇ ਹਮਲੇ ਦਾ ਕਾਰਨ ਹੁਣ ਤੱਕ ਪਤਾ ਨਹੀਂ ਲੱਗ ਸਕਿਆ। ਜਸਟਿਸ ਮੈਰੀਅਟ ਨੇ ਆਪਣੇ ਫੈਸਲੇ ਵਿੱਚ ਕਿਹਾ ਕਿ ਭਾਵੇਂ ਸ਼ੱਕੀ ਵਿਰੁੱਧ ਕੋਈ ਸਬੂਤ ਮੌਜੂਦ ਨਹੀਂ ਕਿ ਉਸਨੇ ਕਰਨਵੀਰ ਸਹੋਤਾ ਨੂੰ ਛੁਰਾ ਮਾਰਿਆ ਜਾਂ ਉਸ ਕੋਲ ਕੋਈ ਹਥਿਆਰ ਮੌਜੂਦ ਸੀ, ਪਰ ਉਹ ਹਮਲਾ ਕਰਨ ਵਾਲੇ ਧੜੇ ਦਾ ਹਿੱਸਾ ਰਿਹਾ। ਜੱਜ ਨੇ ਅੱਗੇ ਕਿਹਾ, ਉਹ ਕਰਨਵੀਰ ਸਹੋਤਾ ਦੇ ਪਿੱਛੇ ਗਿਆ ਅਤੇ ਬਚ ਕੇ ਨਿਕਲਣ ਤੋਂ ਰੋਕਿਆ। ਇਸ ਤੋਂ ਬਾਅਦ ਹੀ ਕਰਨਵੀਰ ਸਹੋਤਾ ਉੱਤੇ ਖਤਰਨਾਕ ਹਮਲਾ ਹੋਇਆ। ਇਹ ਇੱਕ ਵੱਡੀ ਤਰਾਸਦੀ ਸੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਕਾਨੂੰਨ ਮੁਤਾਬਕ ਕਿਸੇ ਨਾਬਾਲਗ ਨੂੰ ਕਤਲ ਦੇ ਮਾਮਲੇ ਵਿੱਚ ਵੱਧ ਤੋਂ ਵੱਧ ਤਿੰਨ ਸਾਲ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਸਜ਼ਾ ਦਾ ਸਾਹਮਣਾ ਕਰਨ ਵਾਲਾ ਸ਼ੱਕੀ ਵਾਰਦਾਤ ਵੇਲੇ ਪੰਦਰਾਂ ਸਾਲ ਦਾ ਸੀ ਅਤੇ ਇਸ ਵੇਲੇ ਅਠਾਰਾਂ ਸਾਲ ਦਾ ਹੋ ਚੁੱਕਾ ਹੈ। ਅਦਾਲਤ ਵਿੱਚ ਉਸਨੇ ਆਪਣੀ ਕਰਤੂਤ ਲਈ ਸਹੋਤਾ ਪਰਿਵਾਰ ਤੋਂ ਮਾਫੀ ਵੀ ਮੰਗੀ। ਉਸਨੇ ਕਿਹਾ, ਮੈਂ ਕਰਨਵੀਰ ਨੂੰ ਜਾਣਦਾ ਸੀ, ਪਰ ਅਸੀਂ ਕਦੇ ਇਕੱਠੇ ਨਹੀਂ ਰਹੇ। ਇਹ ਸਭ ਨਹੀਂ ਸੀ ਹੋਣਾ ਚਾਹੀਦਾ। ਮੈਨੂੰ ਰੋਜ਼ਾਨਾ ਆਪਣੇ ਜੁਰਮ ਦਾ ਅਹਿਸਾਸ ਹੁੰਦਾ ਹੈ ਅਤੇ ਲੋਕਾਂ ਵੱਲੋਂ ਅਕਸਰ ਕਹੀ ਜਾਂਦੀ ਇਹ ਗੱਲ ਸੱਚ ਸਾਬਤ ਹੋਈ ਹੈ ਕਿ ਇੱਕ ਪਲ ਦੀ ਗਲਤੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਕਤਲ ਵਿੱਚ ਨਾਮਜ਼ਦ ਸਤਾਰਾਂ ਸਾਲ ਦੀ ਕੁੜੀ, ਜੋ ਇਸ ਵੇਲੇ ਵੀਹ ਸਾਲ ਦੀ ਹੋ ਚੁੱਕੀ ਹੈ, ਨੇ ਸਹਾਇਕ ਹੋਣ ਦਾ ਅਪਰਾਧ ਕਬੂਲ ਕਰ ਲਿਆ ਸੀ ਅਤੇ ਉਸ ਨੂੰ ਬਾਰਾਂ ਮਹੀਨੇ ਪ੍ਰੋਬੇਸ਼ਨ ਦੀ ਸਜ਼ਾ ਸੁਣਾਈ ਗਈ। ਚੌਦਾਂ ਸਾਲ ਦੇ ਇੱਕ ਹੋਰ ਅੱਲ੍ਹੜ ਨੇ ਕਬੂਲ ਕੀਤਾ ਕਿ ਉਸਨੇ ਕਰਨਵੀਰ ਸਹੋਤਾ ਉੱਤੇ ਛੁਰੇ ਨਾਲ ਵਾਰ ਕੀਤਾ ਅਤੇ ਅਦਾਲਤ ਵੱਲੋਂ ਉਸ ਨੂੰ ਅਠਾਰਾਂ ਮਹੀਨੇ ਵਾਸਤੇ ਜੇਲ੍ਹ ਭੇਜਿਆ ਗਿਆ, ਜਦਕਿ ਅਠਾਰਾਂ ਮਹੀਨੇ ਦੀ ਪ੍ਰੋਬੇਸ਼ਨ ਵੱਖਰੀ ਹੋਵੇਗੀ। ਦੋ ਹੋਰਨਾਂ ਅੱਲ੍ਹੜਾਂ ਨੂੰ ਵੀ ਦੋਸ਼ੀ ਠਹਿਰਾਇਆ ਜਾ ਚੁੱਕਾ ਹੈ, ਜਿਨ੍ਹਾਂ ਨੂੰ ਸਜ਼ਾ ਦਾ ਐਲਾਨ ਅਪ੍ਰੈਲ ਵਿੱਚ ਕੀਤਾ ਜਾ ਸਕਦਾ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਜਲਿਆਂਵਾਲਾ ਬਾਗ ਸਾਕੇ ਲਈ ਬਰਤਾਨਵੀ ਸਰਕਾਰ ਨੂੰ ਮਾਫੀ ਮੰਗਣ ਵਾਸਤੇ ਕੀਤੀ ਗਈ ਅਪੀਲ ਨਾਲ ਸੰਬੰਧਿਤ ਖਬਰ ਵੱਲ। ਜਲਿਆਂਵਾਲਾ ਬਾਗ ਸਾਕੇ ਦਾ ਮੁੱਦਾ ਵੀਰਵਾਰ ਨੂੰ ਬਰਤਾਨੀਆ ਦੀ ਸੰਸਦ ਵਿੱਚ ਗੂੰਜਿਆ ਅਤੇ ਵਿਰੋਧੀ ਧਿਰ ਦੇ ਐਮਪੀ ਬੌਬ ਬਲੈਕਮੈਨ ਵੱਲੋਂ ਪ੍ਰਧਾਨ ਮੰਤਰੀ ਕੇਅਰ ਸਟਾਰਮਰ ਨੂੰ ਭਾਰਤ ਦੇ ਲੋਕਾਂ ਤੋਂ ਮਾਫੀ ਮੰਗਣ ਦੀ ਗੁਜ਼ਾਰਿਸ਼ ਕੀਤੀ ਗਈ। ਬਲੈਕਮੈਨ ਨੇ ਕਿਹਾ ਕਿ ਬਰਤਾਨੀਆ ਸਰਕਾਰ ਨੂੰ ਤੇਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਮਾਫੀ ਮੰਗ ਲੈਣੀ ਚਾਹੀਦੀ ਹੈ। ਕੰਜ਼ਰਵੇਟਿਵ ਪਾਰਟੀ ਦੇ ਐਮਪੀ ਨੇ ਸੰਸਦ ਵਿੱਚ ਕਿਹਾ ਕਿ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਵਿਸਾਖੀ ਵਾਲੇ ਦਿਨ ਵੱਡੀ ਗਿਣਤੀ ਵਿੱਚ ਲੋਕ ਸ਼ਾਂਤਮਈ ਤਰੀਕੇ ਨਾਲ ਜਲਿਆਂਵਾਲਾ ਬਾਗ ਵਿੱਚ ਇਕੱਤਰ ਹੋਏ, ਪਰ ਜਨਰਲ ਡਾਇਰ ਨੇ ਆਪਣੀ ਫੌਜ ਨੂੰ ਮਾਸੂਮ ਲੋਕਾਂ ਉੱਤੇ ਗੋਲੀਆਂ ਚਲਾਉਣ ਦਾ ਹੁਕਮ ਦੇ ਦਿੱਤਾ। ਉਹਨਾਂ ਅੱਗੇ ਕਿਹਾ ਕਿ ਜਲਿਆਂਵਾਲਾ ਬਾਗ ਦਾ ਸਾਕਾ ਬਰਤਾਨੀਆ ਉੱਤੇ ਬਦਨੁਮਾ ਦਾਗ ਹੈ ਅਤੇ ਇਸ ਨੂੰ ਮਾਫੀ ਨਾਲ ਹੀ ਧੋਤਾ ਜਾ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅੱਜ ਤੱਕ ਬਰਤਾਨੀਆ ਦੇ ਕਿਸੇ ਵੀ ਪ੍ਰਧਾਨ ਮੰਤਰੀ ਨੇ ਜਲਿਆਂਵਾਲਾ ਬਾਗ ਸਾਕੇ ਲਈ ਮਾਫੀ ਨਹੀਂ ਮੰਗੀ। ਕੁਝ ਬਰਤਾਨਵੀ ਸਿਆਸਤਦਾਨ ਸਮੇਂ-ਸਮੇਂ ਤੇ ਸੈਂਕੜੇ ਮਾਸੂਮਾਂ ਦੀ ਮੌਤ ਉੱਤੇ ਅਫਸੋਸ ਜ਼ਰੂਰ ਜ਼ਾਹਰ ਕਰ ਚੁੱਕੇ ਨੇ।
ਦੋ ਹਜ਼ਾਰ ਤੇਰਾਂ ਵਿੱਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਡੇਵਿਡ ਕੈਮਰਨ ਜਲਿਆਂਵਾਲਾ ਬਾਗ ਵਿੱਚ ਗਏ ਅਤੇ ਸਾਕੇ ਨੂੰ ਸ਼ਰਮਨਾਕ ਘਟਨਾ ਦੱਸਿਆ, ਪਰ ਮਾਫੀ ਮੰਗਣ ਤੋਂ ਇਨਕਾਰ ਕਰ ਦਿੱਤਾ। ਇਸ ਮਗਰੋਂ ਜਲਿਆਂਵਾਲਾ ਬਾਗ ਸਾਕੇ ਦੀ ਸੌਵੀਂ ਬਰਸੀ ਮੌਕੇ ਬਰਤਾਨੀਆ ਦੀ ਪ੍ਰਧਾਨ ਮੰਤਰੀ ਥੈਰੇਸਾ ਮੇ ਵੱਲੋਂ ਇੱਕ ਬਿਆਨ ਜਾਰੀ ਕਰਦਿਆਂ ਬਰਤਾਨੀਆ ਅਤੇ ਭਾਰਤ ਦੇ ਇਤਿਹਾਸ ਉੱਤੇ ਸ਼ਰਮਨਾਕ ਧੱਬਾ ਕਰਾਰ ਦਿੱਤਾ ਗਿਆ। ਉਹਨਾਂ ਵੱਲੋਂ ਵੀ ਮਾਫੀ ਨਾ ਮੰਗੀ ਗਈ। ਦੂਜੇ ਪਾਸੇ ਮਾਹਰਾਂ ਦਾ ਕਹਿਣਾ ਹੈ ਕਿ ਜੇ ਬਰਤਾਨੀਆ ਸਰਕਾਰ ਨੇ ਜਲਿਆਂਵਾਲਾ ਬਾਗ ਸਾਕੇ ਲਈ ਮਾਫੀ ਮੰਗੀ ਤਾਂ ਕਈ ਕਾਨੂੰਨੀ ਅਤੇ ਵਿੱਤੀ ਮੁਸ਼ਕਲਾਂ ਵਿੱਚ ਘਿਰ ਸਕਦੀ ਹੈ। ਮਾਫੀ ਮੰਗੇ ਜਾਣ ਤੇ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਅਦਾ ਕਰਨਾ ਪੈ ਸਕਦਾ ਹੈ ਅਤੇ ਬਰਤਾਨੀਆ ਸਰਕਾਰ ਇਸ ਆਰਥਿਕ ਬੋਝ ਤੋਂ ਬਚਣਾ ਚਾਹੁੰਦੀ ਹੈ। ਸਾਕੇ ਦੌਰਾਨ ਜਾਨ ਗਵਾਉਣ ਵਾਲਿਆਂ ਦੀ ਗਿਣਤੀ ਨੂੰ ਲੈ ਕੇ ਵੀ ਰੇੜਕਾ ਪੈਦਾ ਹੋ ਸਕਦਾ ਹੈ। ਬਰਤਾਨੀਆ ਸਰਕਾਰ ਸਿਰਫ ਤਿੰਨ ਸੌ ਉਨਾਸੀ ਲੋਕਾਂ ਦੀ ਮੌਤ ਮੰਨਦੀ ਹੈ, ਜਦਕਿ ਅਸਲ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਗਈ। ਗੋਲੀਆਂ ਤੋਂ ਬਚਣ ਲਈ ਲੋਕਾਂ ਨੇ ਖੂਹ ਵਿੱਚ ਛਾਲਾਂ ਮਾਰ ਦਿੱਤੀਆਂ ਅਤੇ ਅੰਤ ਵਿੱਚ ਉਹਨਾਂ ਦੀਆਂ ਲਾਸ਼ਾਂ ਹੀ ਬਾਹਰ ਕੱਢੀਆਂ ਗਈਆਂ।
Now, on the thirteenth of April nineteen nineteen, families gathered very peacefully in the Jallianwala Bagh to enjoy the sun, enjoy a day out with their families. General Dwyer, on behalf of the British Army, marched his troops in and ordered his troops to fire on those innocent people until they ran out of ammunition. At the end of that massacre, fifteen hundred people were dead and twelve hundred injured. Eventually, General Dwyer was disgraced for that, that stain on the British Empire. In twenty nineteen, the then Prime Minister, Theresa May, gave, recognised this was a stain on British colonial rule in India. But could we have a statement in government time? This, the anniversary of this will be on the thirteenth of April this year, when we're in recess. So could we have a statement from the government admitting to what went wrong and formally giving an apology to the people of India?
Can I thank him for raising uh, this important matter of the uh, Jallianwala Bagh massacre, uh, which, uh, as he says, um, is one of the most notorious and shameful episodes in the history of British colonialism, uh, particularly in India, but I think probably wider than, than that. I will absolutely make sure that Foreign Office ministers have heard uh, his question uh, today, and I will suggest that perhaps they bring forward a, a statement in, in advance of the anniversary.
Bureau report, Hamdard T V. ਆਓ ਹੁਣ ਚੱਲਦੇ ਹਾਂ ਓਨਟਾਰੀਓ ਵਿੱਚ ਕਾਰ ਚੋਰਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤੇ ਜਾਣ ਨਾਲ ਸੰਬੰਧਿਤ ਖਬਰ ਵੱਲ। ਗ੍ਰੇਟਰ ਟੋਰਾਂਟੋ ਏਰੀਆ ਵਿੱਚ ਗੱਡੀਆਂ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਡਰਹਮ ਰੀਜਨਲ ਪੁਲਿਸ ਵੱਲੋਂ ਕਿਊਬੈਕ ਦੇ ਗਿਆਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਚਾਰ ਹੋਰਨਾਂ ਸ਼ੱਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਪੁਲਿਸ ਨੇ ਦਾਅਵਾ ਕੀਤਾ ਕਿ ਇਸ ਗਿਰੋਹ ਨੇ ਪੱਚੀ ਲੱਖ ਡਾਲਰ ਮੁੱਲ ਦੀਆਂ ਘੱਟੋ-ਘੱਟ ਅਠੱਤੀ ਗੱਡੀਆਂ ਚੋਰੀ ਕੀਤੀਆਂ, ਜਿਨ੍ਹਾਂ ਵਿੱਚੋਂ ਵੀਹ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। ਡਰਹਮ ਰੀਜਨਲ ਪੁਲਿਸ ਦੇ ਮੁਖੀ ਪੀਟਰ ਮੋਰੇਰਾ ਨੇ ਦੱਸਿਆ ਕਿ ਸ਼ੱਕੀਆਂ ਵਿਰੁੱਧ ਇੱਕ ਸੌ ਸੱਠ ਦੋਸ਼ ਆਇਦ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਅਠਵੰਜਾ ਰਿਹਾਈ ਸ਼ਰਤਾਂ ਦੀ ਉਲੰਘਣਾ ਨਾਲ ਸੰਬੰਧਿਤ ਨੇ। ਉਹਨਾਂ ਅੱਗੇ ਕਿਹਾ ਕਿ ਟੋਰਾਂਟੋ ਏਰੀਆ ਵਿੱਚ ਕਈ ਥਾਵਾਂ ਤੇ ਛਾਪੇ ਮਾਰਦਿਆਂ ਸ਼ੱਕੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਮੋਰੇਰਾ ਮੁਤਾਬਕ ਡਰਹਮ ਰੀਜਨ ਵਿੱਚੋਂ ਇੱਕ ਮਗਰੋਂ ਇੱਕ ਕਈ ਗੱਡੀਆਂ ਚੋਰੀ ਹੋਣ ਦੀਆਂ ਵਾਰਦਾਤਾਂ ਸਾਹਮਣੇ ਆਉਣ ਮਗਰੋਂ ਬੀਤੇ ਜਨਵਰੀ ਮਹੀਨੇ ਦੌਰਾਨ ਪੜਤਾਲ ਆਰੰਭੀ ਗਈ। ਜ਼ਿਆਦਾਤਰ ਮਾਮਲਿਆਂ ਵਿੱਚ ਚੋਰੀ ਕਰਨ ਦਾ ਇੱਕੋ ਤਰੀਕਾ ਵਰਤਿਆ ਗਿਆ, ਜਿਸ ਤੋਂ ਅੰਦਾਜ਼ਾ ਲਾਇਆ ਗਿਆ ਕਿ ਇਹ ਕੰਮ ਕਿਸੇ ਪੇਸ਼ੇਵਰ ਗਿਰੋਹ ਦਾ ਹੋ ਸਕਦਾ ਹੈ। ਮੋਰੇਰਾ ਨੇ ਕਿਹਾ ਕਿ ਸੂਬਾਈ ਸਰਹੱਦਾਂ ਇਹਨਾਂ ਸ਼ੱਕੀਆਂ ਵਾਸਤੇ ਕੋਈ ਅਹਿਮੀਅਤ ਨਹੀਂ ਰੱਖਦੀਆਂ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਮਹਿੰਗੀਆਂ ਗੱਡੀਆਂ ਚੋਰੀ ਕਰਨਾ ਹੁੰਦਾ ਹੈ। ਦੂਜੇ ਪਾਸੇ ਗ੍ਰਿਫਤਾਰੀ ਮਗਰੋਂ ਰਿਹਾ ਕੀਤੀ ਮਹਿਲਾ ਸ਼ੱਕੀ ਆਸੀਆ ਵਿਰੁੱਧ ਪੁਲਿਸ ਅਫਸਰਾਂ ਦੀ ਜਾਨ ਖਤਰੇ ਵਿੱਚ ਪਾਉਣ ਦੇ ਦੋਸ਼ ਵੀ ਆਇਦ ਕੀਤੇ ਗਏ ਨੇ। Bureau report, Hamdard T V. ਅਗਲੀ ਖਬਰ ਅਮਰੀਕਾ ਵਿੱਚ ਭਾਰਤੀ ਮੂਲ ਦੀ ਔਰਤ ਵੱਲੋਂ ਆਪਣੇ ਹੀ ਬੇਟੇ ਦਾ ਕਤਲ ਕੀਤੇ ਜਾਣ ਨਾਲ ਸੰਬੰਧਿਤ ਹੈ। ਅਮਰੀਕਾ ਵਿੱਚ ਭਾਰਤੀ ਮੂਲ ਦੀ ਔਰਤ ਨੂੰ ਆਪਣੇ ਗਿਆਰਾਂ ਸਾਲਾ ਬੇਟੇ ਦੀ ਹੱਤਿਆ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਅਠਤਾਲੀ ਸਾਲ ਦੀ ਸਰਿਤਾ ਰਾਮਰਾਜੂ ਨੇ ਖੁਦ ਹੀ ਪੁਲਿਸ ਨੂੰ ਫੋਨ ਕਰਕੇ ਵਾਰਦਾਤ ਬਾਰੇ ਦੱਸਿਆ। ਸਰਿਤਾ ਅਤੇ ਉਸਦੇ ਪਤੀ ਦਾ ਤਲਾਕ ਹੋ ਚੁੱਕਾ ਹੈ ਅਤੇ ਪਿਤਾ ਕੋਲ ਰਹਿ ਰਹੇ ਬੇਟੇ ਨੂੰ ਸਰਿਤਾ ਡਿਜ਼ਨੀਲੈਂਡ ਘੁਮਾਉਣ ਦੇ ਬਹਾਨੇ ਲੈ ਕੇ ਆਈ ਸੀ। ਪਿਤਾ ਕੋਲ ਜਾਣ ਤੋਂ ਕੁਝ ਘੰਟੇ ਪਹਿਲਾਂ ਹੀ ਸਰਿਤਾ ਨੇ ਗਿਆਰਾਂ ਸਾਲ ਦੇ ਜਤਿਨ ਦਾ ਕਥਿਤ ਤੌਰ ਤੇ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ। ਪੁਲਿਸ ਅਫਸਰ ਮੌਕੇ ਤੇ ਪੁੱਜੇ ਤਾਂ ਸਰਿਤਾ ਦੇ ਹੱਥ ਖੂਨ ਨਾਲ ਰੰਗੇ ਨਜ਼ਰ ਆਏ ਅਤੇ ਸਾਰਾ ਘਟਨਾਕ੍ਰਮ ਬਾਡੀ ਕੈਮਰਿਆਂ ਵਿੱਚ ਕੈਦ ਹੋ ਗਿਆ। ਪੁਲਿਸ ਨੇ ਦੱਸਿਆ ਕਿ ਜਦੋਂ ਸਰਿਤਾ ਰਾਮਰਾਜੂ ਨੂੰ ਹੱਥਕੜੀ ਲਾਈ ਜਾ ਰਹੀ ਸੀ ਤਾਂ ਉਸ ਦੇ ਹੱਥਾਂ ਤੇ ਲੱਗਾ ਖੂਨ ਸਾਫ਼ ਨਜ਼ਰ ਆ ਰਿਹਾ ਸੀ। ਸਰਿਤਾ ਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਉਸਨੇ ਕੋਈ ਚੀਜ਼ ਨਿਗਲੀ ਹੈ, ਜਿਸ ਦੇ ਮੱਦੇਨਜ਼ਰ ਉਸ ਨੂੰ ਗ੍ਰਿਫਤਾਰੀ ਤੋਂ ਤੁਰੰਤ ਬਾਅਦ ਹਸਪਤਾਲ ਲਿਜਾਇਆ ਗਿਆ। ਦੂਜੇ ਪਾਸੇ ਸੈਂਟਾ ਐਨਾ ਦੇ ਇੱਕ ਹੋਟਲ ਦੇ ਕਮਰੇ ਵਿੱਚੋਂ ਜਤਿਨ ਦੀ ਲਾਸ਼ ਬਰਾਮਦ ਕੀਤੀ ਗਈ, ਜਿਸ ਨੂੰ ਗਲ ਵੱਢ ਕੇ ਮਾਰਿਆ ਗਿਆ। ਔਰੇਂਜ ਕਾਉਂਟੀ ਦੀ ਲੋਕ ਸੰਪਰਕ ਅਫਸਰ ਕਿੰਬਰਲੀ ਐਡਜ਼ ਨੇ ਦੱਸਿਆ ਕਿ ਅਦਾਲਤੀ ਹੁਕਮਾਂ ਤੇ ਜਤਿਨ ਨੂੰ ਸਰਿਤਾ ਰਾਮਰਾਜੂ ਦੇ ਸਪੁਰਦ ਕੀਤਾ ਗਿਆ ਸੀ। ਪੜਤਾਲ ਦੌਰਾਨ ਸਾਹਮਣੇ ਆਇਆ ਕਿ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਹੀ ਸਰਿਤਾ ਰਾਮਰਾਜੂ ਨੇ ਤੇਜ਼ਧਾਰ ਛੁਰਾ ਖਰੀਦਿਆ ਅਤੇ ਸੰਭਾਵਿਤ ਤੌਰ ਤੇ ਇਸੇ ਦੀ ਵਰਤੋਂ ਕਰਦਿਆਂ ਜਤਿਨ ਦਾ ਕਤਲ ਕੀਤਾ। ਉਧਰ ਮੈਡੀਕਲ ਐਗਜ਼ਾਮੀਨਰ ਨੇ ਦੱਸਿਆ ਕਿ ਐਮਰਜੈਂਸੀ ਕਾਮਿਆਂ ਦੇ ਪੁੱਜਣ ਤੋਂ ਕਈ ਘੰਟੇ ਪਹਿਲਾਂ ਜਤਿਨ ਦੀ ਮੌਤ ਹੋ ਚੁੱਕੀ ਸੀ। Bureau report.